ਹੁਣ ਮੀਡੀਆ ਦੇ ਵਿੱਚ ਆਹ ਗੱਲ ਬਹੁਤ ਵੱਡੀ ਤੇ ਗੰਭੀਰ ਸਾਹਮਣੇ ਆ ਰਹੀ ਹੈ ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹਦੇ ਬਾਰੇ ਕੀ ਬੋਲਣਗੇ ਤੇ ਕੀ ਜਵਾਬ ਦੇਣਗੇ ਤੇ ਆਮ ਆਦਮੀ ਪਾਰਟੀ ਹੁਣ ਇਹਦੇ ਬਾਰੇ ਕੀ ਬੋਲੇਗੀ ਤੇ ਕੀ ਜਵਾਬ ਦੇਵੇਗੀ, ਕਿਉਂਕਿ ਗੱਲ ਬਹੁਤ ਵੱਡੀ ਹੈ ਤੇ ਗੰਭੀਰ ਹੈ। ਮੀਡੀਆ ਦੇ ਵਿੱਚ ਵੱਡੇ ਪੱਧਰ ਤੇ ਇਹ ਚਰਚਾ ਚੱਲ ਉੱਠੀ ਹੈ, ਰੌਲਾ ਪੈ ਗਿਆ। ਕਈ ਜਿਹੜੇ ਚੈਨਲ ਨੇ ਉਹ ਇਹ ਦਾਅਵਾ ਕਰ ਰਹੇ ਨੇ ਕਿ ਸਾਡੇ ਕੋਲ ਸਾਰੇ ਸਬੂਤ ਤੱਥ ਆ ਚੁੱਕੇ ਨੇ। ਮਾਮਲਾ ਕੀ ਹੈ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਬਾਰੇ ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਦਾ ਝੂਠ ਫੜਿਆ ਗਿਆ, ਉਹ ਬੇਨਕਾਬ ਹੋ ਗਿਆ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿ ਰਹੇ ਨੇ ਕਿ ਅਸੀਂ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕਰਨਾ, ਅਸੀਂ ਤਾਂ ਆਪਣੇ ਵੀ ਐਮਐਲਏ ਤੇ ਮੰਤਰੀ ਭ੍ਰਿਸ਼ਟਾਚਾਰ 'ਚ ਫੜ ਰਹੇ ਹਾਂ, ਪਰ ਜਿਹੜੇ ਇੱਕ ਮੰਤਰੀ ਤੇ ਇੱਕ ਐਮਐਲਏ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ 'ਚ ਪਹਿਲਾਂ ਫੜਿਆ ਗਿਆ ਸੀ, ਉਹਨਾਂ ਬਾਰੇ ਆ ਨਵਾਂ ਸੱਚ ਮੀਡੀਆ 'ਚ ਸਾਹਮਣੇ ਆ ਰਿਹਾ। ਵੇਖੋ, ਜਦੋਂ ਸਭ ਤੋਂ ਪਹਿਲਾਂ ਜਿਹੜੇ ਮੰਤਰੀ ਸੀ, ਸਿਹਤ ਮੰਤਰੀ ਭਗਵੰਤ ਮਾਨ ਸਾਹਿਬ ਦੇ ਵਿਜੇ ਸਿੰਗਲਾ, ਜਦੋਂ ਉਹਨੂੰ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਫੜਿਆ ਗਿਆ ਸੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇਹ ਦਾਅਵਾ ਕੀਤਾ ਸੀ ਵੀ ਮੇਰੇ ਕੋਲ ਤੱਥ ਸਬੂਤ ਆਏ ਨੇ ਔਰ ਇਹ ਤੱਥ ਸਬੂਤ ਆਏ ਨੇ ਕਿ ਇਹ ਸਾਡਾ ਮੰਤਰੀ ਜਿਹੜਾ ਉਹ ਕਮਿਸ਼ਨ ਲੈ ਰਿਹਾ, 1% ਕਮਿਸ਼ਨ ਲੈ ਰਿਹਾ। ਤੇ ਮੁੱਖ ਮੰਤਰੀ ਨੇ ਇਹ ਵੀ ਕਿਹਾ ਸੀ ਕਿ ਵਿਰੋਧੀ ਪਾਰਟੀਆਂ ਕੋਲ ਤੇ ਕਿਸੇ ਕੋਲ ਵੀ ਉਹ ਸਬੂਤ ਨਹੀਂ ਪਹੁੰਚੇ ਜੋ ਮੇਰੇ ਕੋਲ ਪਹੁੰਚੇ, ਤੇ ਜਿਸ ਕਰਕੇ ਫਿਰ ਮੈਂ ਹੁਣ ਕੋਈ ਢਿੱਲ ਨਹੀਂ, ਕੋਈ ਰਿਆਇਤ ਨਹੀਂ, ਤੇ ਮੈਂ ਸਿੱਧੀ ਕਾਰਵਾਈ ਆਪਣੇ ਮੰਤਰੀ ਤੇ ਕਰ ਰਿਹਾ ਤੇ ਸਖਤ ਕਾਰਵਾਈ ਐਦਾਂ ਹੀ ਕਰਿਆ ਕਰਾਂਗੇ। ਹੁਣ ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਜਦੋਂ ਅਦਾਲਤ ਦੇ ਵਿੱਚ ਕੇਸ ਚੱਲਿਆ ਨਾ, ਤੇ ਜਿਵੇਂ ਪਹਿਲਾਂ ਤੋਂ ਹੀ ਇਹ ਚਰਚਾ ਸੀ ਕਿ ਆਪਣੇ ਮੰਤਰੀ ਨੂੰ ਬਚਾਇਆ ਵੀ ਜਾਏਗਾ, ਤੇ ਇਹ ਚਰਚਾ ਸੀ ਕਿ ਜਿਹੜੀ ਉਪ ਚੋਣ ਸੰਗਰੂਰ ਦੀ ਆ ਉਹਦੇ ਕਰਕੇ ਸਟੰਟ ਖੇਡਿਆ ਗਿਆ। ਹੁਣ ਮੀਡੀਆ 'ਚ ਇਹ ਵੱਡਾ ਦਾਅਵਾ ਸਾਹਮਣੇ ਆ ਰਿਹਾ, ਕਈ ਚੈਨਲ ਕਰ ਰਹੇ ਨੇ ਕਿ ਮਾਰਚ ਮਹੀਨੇ 2025 ਦੇ ਵਿੱਚ ਕੋਰਟ ਦੇ ਵਿੱਚ ਇਹ ਪੇਸ਼ ਕੀਤਾ ਗਿਆ ਕਿ ਇਹ ਕੇਸ ਅਨਟਰੇਸ ਹੈ, ਮਤਲਬ ਕਿ ਇਹਦਾ ਕੋਈ ਤੱਥ ਸਬੂਤ ਸਾਨੂੰ ਨਹੀਂ ਮਿਲਿਆ। ਤੇ ਫਿਰ ਸਵਾਲ ਹੁਣ ਇਹ ਆ ਵੀ ਜਦੋਂ ਉਹ ਵਿਜੇ ਸਿੰਗਲਾ ਨੂੰ ਫੜਿਆ ਸੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਮੇਰੇ ਕੋਲ ਤੱਥ ਸਬੂਤ ਪਹੁੰਚੇ ਨੇ, ਤਾਂ ਫਿਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਉਹ ਤੱਥ ਸਬੂਤ ਅਦਾਲਤ ਨੂੰ ਕਿਉਂ ਨਹੀਂ ਦਿੱਤੇ? ਦੇਣੇ ਚਾਹੀਦੇ ਸੀ। ਹੁਣ ਉਹ ਮੰਤਰੀ ਆਸਾਨੀ ਨਾਲ ਵਿਜੇ ਸਿੰਗਲਾ ਬਰੀ ਹੋ ਜਾਏਗਾ। ਜੇ ਮੁੱਖ ਮੰਤਰੀ ਕੋਲ ਤੱਥ ਸਬੂਤ ਹੈ ਨਹੀਂ ਸੀ, ਫਿਰ ਉਦੋਂ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਕਿਉਂ ਗਈਆਂ? ਤੇ ਜੇ ਹੈਗੇ ਸੀ ਤਾਂ ਉਹ ਅਦਾਲਤ 'ਚ ਪੇਸ਼ ਕਿਉਂ ਨਹੀਂ ਕੀਤੇ ਜਾ ਰਹੇ? ਕੀ ਉਹ ਸਾਰਾ ਕੁਝ ਪੋਲੀਟੀਕਲ ਸਟੰਟ ਸੀ? ਕੀ ਉਹ ਸਾਰਾ ਕੁਝ ਰਾਜਨੀਤਿਕ ਡਰਾਮਾ ਸੀ? ਜਿਵੇਂ ਕਿ ਵਿਰੋਧੀ ਪਾਰਟੀਆਂ, ਪੰਜਾਬ ਦੇ ਕਈ ਬੁੱਧੀਜੀਵੀ, ਲੋਕ ਹਿਤੈਸ਼ੀ, ਪੱਤਰਕਾਰ ਬੋਲਦੇ ਸੀ ਉਦੋਂ ਵੀ। ਉਸ ਤੋਂ ਬਾਅਦ ਦੂਜੇ ਨੰਬਰ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਇਹ ਦੋਸ਼ ਲੱਗ ਰਿਹਾ ਕਿ ਜਦੋਂ ਇਹਨਾਂ ਦਾ ਐਮਐਲਏ ਜਿਹੜਾ ਬਠਿੰਡਾ ਦਿਹਾਤੀ ਤੋਂ ਸੀ, ਅਮਿਤ ਰਤਨ ਕੋਟ ਫੱਤਾ, ਜਦੋਂ ਉਹ ਫੜਿਆ ਗਿਆ ਸੀ, ਉਹਦੇ ਉੱਪਰ ਵੀ ਇਸ ਤਰ੍ਹਾਂ ਦੇ ਦੋਸ਼ ਲੱਗੇ। ਆਮ ਆਦਮੀ ਪਾਰਟੀ ਨੇ ਉਦੋਂ ਵੀ ਫੁੱਲ ਵਾਹੀ ਵਾਹੀ ਕੀਤੀ ਸੀ ਵੀ ਅਸੀਂ ਨਹੀਂ ਬਰਦਾਸ਼ਤ ਕਰਦੇ ਭ੍ਰਿਸ਼ਟਾਚਾਰ, ਆਹ ਦੇਖ ਲਓ ਆਪਦਾ ਹੀ ਬੰਦਾ ਅਸੀਂ ਫੜ ਲਿਆ। ਤਾਂ ਫਿਰ ਹੋਇਆ ਕੀ? ਹੁਣ ਇਹ ਦੱਸਿਆ ਜਾ ਰਿਹਾ ਹੈ ਕਿ ਉਹਦਾ ਕੇਸ ਵੀ ਅਦਾਲਤ ਦੇ ਵਿੱਚ ਬਿਲਕੁਲ ਠੁੱਸ ਹੋ ਰਿਹਾ ਹੈ। ਚੈਨਲ ਮੀਡੀਆ ਦੇ ਵਿੱਚ ਇਹ ਦਾਅਵਾ ਕਰ ਰਹੇ ਨੇ ਕਿ ਜਿਹੜੀ ਕੇਸ ਚਲਾਉਣ ਦੀ ਮਨਜ਼ੂਰੀ ਦੇਣੀ ਸੀ, ਉਹ ਜਾਣ ਬੁੱਝ ਕੇ ਗਲਤ ਦਿੱਤੀ ਗਈ। ਦੇਖੋ, ਜੇਕਰ ਕਿਸੇ ਮੰਤਰੀ ਤੇ ਭ੍ਰਿਸ਼ਟਾਚਾਰ ਦਾ ਕੇਸ ਚੱਲਣਾ ਹੋਵੇ ਤਾਂ ਮਨਜ਼ੂਰੀ ਗਵਰਨਰ ਨੇ ਦੇਣੀ ਹੁੰਦੀ ਹੈ। ਜੇ ਕਿਸੇ ਐਮਐਲਏ ਤੇ ਚੱਲਣਾ ਹੋਵੇ ਤਾਂ ਕੇਸ ਚਲਾਉਣ ਦੀ ਮਨਜ਼ੂਰੀ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਨੇ ਦੇਣੀ ਹੁੰਦੀ ਹੈ, ਜਾਂ ਜਿਹੜਾ ਵੀ ਸਪੀਕਰ ਹੋਵੇ। ਪਰ ਇਹਦੇ 'ਚ ਇਹ ਦੱਸਿਆ ਜਾ ਰਿਹਾ ਹੈ ਕਿ ਅਮਿਤ ਰਤਨ ਕੋਟ ਫੱਤਾ ਦਾ ਕੇਸ ਲਾਉਣ ਦੀ ਮਨਜ਼ੂਰੀ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੋਂ ਨਹੀਂ ਦਵਾਈ ਗਈ ਔਰ ਇੱਕ ਸੈਕਟਰੀ ਤੋਂ ਦਵਾ ਦਿੱਤੀ ਗਈ। ਇਸ ਕਰਕੇ ਉਹ ਕੇਸ ਜਿਹੜਾ ਅਦਾਲਤ 'ਚ ਠੁੱਸ ਹੋ ਜਾਣਾ, ਉਹ ਕੇਸ ਅਦਾਲਤ ਦੇ ਵਿੱਚ ਉਸ ਤਰੀਕੇ ਨਾਲ ਕਾਨੂੰਨੀ ਰੂਪ ਦੇ ਵਿੱਚ ਡੈਮੇਜ ਹੋ ਜਾਣਾ। ਹੁਣ ਜਦ ਮਾਣਯੋਗ ਅਦਾਲਤ ਨੂੰ ਉਹ ਕਾਨੂੰਨੀ ਤਰੀਕੇ ਨਾਲ ਤੱਥ ਹੀ ਪੇਸ਼ ਨਾ ਕੀਤੇ ਜਾਣ ਜਾਂ ਜਾਣ ਬੁੱਝ ਕੇ ਕੇਸ ਦੇ ਵਿੱਚ ਕਾਨੂੰਨੀ ਖਾਮੀਆਂ ਛੱਡ ਦਿੱਤੀਆਂ ਜਾਣ ਜਿਹਦੇ ਆਧਾਰ ਤੇ ਬਰੀ ਹੋ ਜਾਣਾ ਬੰਦੇ ਨੇ। ਹੁਣ ਬਹੁਤ ਸਾਰੇ ਕਾਨੂੰਨੀ ਨੁਕਤੇ ਨੇ ਜਿਨ੍ਹਾਂ ਤੇ ਉੱਪਰ ਜਾ ਕੇ ਅਦਾਲਤ 'ਚ ਕੇਸ ਜਿਹੜਾ ਹੈ ਉਹ ਅਦਾਲਤ ਕਾਨੂੰਨ ਮੁਤਾਬਕ ਚੱਲਦੀ ਹੈ, ਤਾਂ ਜਦੋਂ ਕੰਮ ਕਾਨੂੰਨ ਮੁਤਾਬਕ ਨਾ ਹੋਇਆ ਹੋਵੇ ਤਾਂ ਉਹਦੇ ਤੇ ਕਾਰਵਾਈ ਨਹੀਂ ਹੁੰਦੀ। ਤਾਂ ਹੁਣ ਇਹ ਵੱਡਾ ਸਵਾਲ ਉੱਠਿਆ ਕਿ ਇਹਨਾਂ ਦੋਵੇਂ ਕੇਸਾਂ ਦੇ ਵਿੱਚ ਇੰਜ ਕਿਉਂ ਕੀਤਾ ਗਿਆ? ਕਿ ਉਹ ਸਾਰਾ ਪੋਲੀਟੀਕਲ ਡਰਾਮਾ ਸੀ? ਹੁਣ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕਿੰਨੇ ਸਾਰੇ ਹੋਰ ਐਮਐਲਏ ਮੰਤਰੀਆਂ ਦੇ ਉੱਪਰ ਦੋਸ਼ ਲੱਗੇ। ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਕਿਹਾ ਕਿ ਅਸੀਂ ਜਾਂਚ ਪੜਤਾਲ ਕਰਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਾਂਗੇ। ਪਰ ਭਾਵੇਂ ਉਹ ਦੋਸ਼ ਜਿਹੜੇ ਗੁਰੂ ਹਰਸਹਾਏ ਦੇ ਐਮਐਲਏ ਫੌਜਾ ਸਰਾਰੀ ਉਹਨਾਂ ਤੇ ਲੱਗੇ, ਪਰ ਅੱਜ ਤੱਕ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਹਮਣੇ ਨਹੀਂ ਆਇਆ। ਚਾਹੇ ਉਹ ਕਟਾਰੂ ਚੱਕ ਤੇ ਦੋਸ਼ ਲੱਗੇ, ਚਾਹੇ ਉਹ ਬੀਬੀ ਅਨਮੋਲ ਗਗਨਮਾਨ ਤੇ ਲੱਗੇ, ਚਾਹੇ ਉਹ ਬੀਬੀ ਜਿਹੜੀ ਮਾਣੂਕੇ ਵਾਲੀ ਜਿਹੜੀ ਐਮਐਲਏ ਆ ਉਹਦੇ ਤੇ ਲੱਗੇ। ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ ਇਹਨਾਂ ਕੇਸਾਂ 'ਚ ਜਾਂਚ ਪੜਤਾਲ ਕਰਕੇ ਬਰੀਕੀ ਨਾਲ ਲੋਕਾਂ ਸਾਹਮਣੇ ਰੱਖਾਂਗੇ। ਪਰ ਤੁਸੀਂ ਦੇਖੋ, ਕਿਸੇ ਵੀ ਕੇਸ 'ਚ ਆਮ ਆਦਮੀ ਪਾਰਟੀ ਨੇ ਕੀ ਪੜਤਾਲ ਕਰਕੇ ਸੱਚ ਕੱਢਿਆ, ਉਹ ਸਾਹਮਣੇ ਨਹੀਂ ਆਇਆ। ਤਾਂ ਹੁਣ ਜਿਹੜਾ ਨਵਾਂ ਐਮਐਲਏ ਫੜਿਆ ਰਮਨ ਅਰੋੜਾ, ਉਹਦੇ ਕੇਸ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਦੇ ਆਪਣੇ ਹੀ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਹੀ ਵੱਡੇ ਸਵਾਲ ਖੜੇ ਕਰਨ ਵਰਗੀ ਪੋਸਟ ਪਾਈ ਹੈ। ਕੁੰਵਰ ਵਿਜੇ ਪ੍ਰਤਾਪ ਨੇ ਲਿਖਿਆ ਸੋਸ਼ਲ ਮੀਡੀਆ ਤੇ ਸ਼ਰੇਆਮ, ਆਮ ਆਦਮੀ ਪਾਰਟੀ ਦਾ ਐਮਐਲਏ ਨਾਲੇ ਉਹ, ਉਹਨੇ ਲਿਖਿਆ, ਕਹਿੰਦਾ ਜਿਹੜਾ ਇਹ ਐਮਐਲਏ ਫੜਿਆ, ਇਹ ਤਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਇੰਨਾ ਖਾਸ ਸੀ, ਪਰਿਵਾਰਕ ਮੈਂਬਰਾਂ ਵਾਂਗ ਸੀ। ਨਾਲੇ ਉਹਨੇ ਇਹ ਆਖਿਆ ਕੁੰਵਰ ਵਿਜੇ ਪ੍ਰਤਾਪ ਸਾਹਿਬ ਨੇ, ਉਹ ਕਹਿੰਦੇ ਕਿ ਉਹ ਬਹੁਤ ਨੇੜਲਾ ਸੀ, ਉਹਦੇ ਤੇ ਕਾਰਵਾਈ ਬੜੀ ਹੈਰਾਨੀ ਵਾਲੀ ਗੱਲ ਹੈ। ਤੇ ਨਾਲੇ ਉਹਨਾਂ ਨੇ ਕਿਹਾ ਕਿ ਲੁਧਿਆਣਾ ਦੇ ਵਿੱਚ ਉਪ ਚੋਣ ਹੋ ਰਹੀ ਹੈ ਐਮਐਲਏ ਦੀ, ਕਹਿੰਦਾ ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਵੀ ਕਿਤੇ ਇਸ ਕਰਕੇ ਤਾਂ ਨਹੀਂ ਕਿ ਆਪਣੀ ਛਵੀ ਸੁਧਾਰਨ ਲਈ ਵੀ ਅਸੀਂ ਤਾਂ ਭ੍ਰਿਸ਼ਟਾਚਾਰ ਤੇ ਕਾਰਵਾਈਆਂ ਬਹੁਤ ਕਰਦੇ ਹਾਂ, ਕਿਤੇ ਇਸ ਕਰਕੇ ਤਾਂ ਨਹੀਂ ਲੋਕ ਕਹਿ ਰਹੇ ਕਾਰਵਾਈ ਕੀਤੀ ਏ, ਕੁੰਵਰ ਵਿਜੇ ਪ੍ਰਤਾਪ ਕਹਿ ਰਿਹਾ। ਅਗਲੀ ਗੱਲ ਉਹਨੇ ਕਹੀ, ਜਦੋਂ ਸੰਗਰੂਰ ਦੀ ਉਪ ਚੋਣ ਸੀ ਤਾਂ ਆਮ ਆਦਮੀ ਪਾਰਟੀ ਨੇ ਵਿਜੇ ਸਿੰਗਲਾ ਜਿਹੜਾ ਮੰਤਰੀ ਸੀ ਉਹਦੇ ਤੇ ਕਾਰਵਾਈ ਕੀਤੀ ਸੀ, ਪਰ ਹੁਣ ਕੋਰਟ ਦੇ ਵਿੱਚ, ਅਦਾਲਤ ਦੇ ਵਿੱਚ ਉਹਦਾ ਕੁਝ ਨਹੀਂ ਬਣ ਰਿਹਾ। ਇਹ ਗੱਲ ਕੁੰਵਰ ਵਿਜੇ ਪ੍ਰਤਾਪ ਨੇ ਕਹੀ। ਤੇ ਕੁੰਵਰ ਵਿਜੇ ਪ੍ਰਤਾਪ ਨੇ ਫਿਰ ਇਹ ਵੀ ਕਿਹਾ ਐਂਡ ਤੇ, ਉਹ ਕਹਿੰਦਾ ਸਾਡੀ ਪਾਰਟੀ ਦੇ ਵਿੱਚ ਕੋਈ ਮੋਨੀਟਰਿੰਗ ਸਿਸਟਮ ਹੀ ਨਹੀਂ ਹੈਗਾ, ਮਤਲਬ ਜਾਂਚ ਪੜਤਾਲ ਕਰਨ ਦਾ ਕੋਈ ਸਿਸਟਮ ਹੀ ਨਹੀਂ, ਗਲਤ ਕੀ ਹੈ ਠੀਕ ਕੀ ਹੈ ਪੜਤਾਲਿਆ ਹੀ ਨਹੀਂ ਜਾਂਦਾ, ਤੇ ਗਲਤ ਕਹਿਣਾ ਕਿਹਨੂੰ ਹੈ ਇਹਦੇ ਸੰਬੰਧੀ ਉਹ ਕਹਿੰਦਾ ਕੋਈ ਵੀ ਅਜਿਹਾ ਆਗੂ ਨਹੀਂਗਾ ਜਿਹੜਾ ਕਿਸੇ ਨੂੰ ਗਲਤ ਠੀਕ ਕਹਿ ਸਕੇ। ਹੁਣ ਇਹ ਬਹੁਤ ਵੱਡਾ ਸਵਾਲ ਆ ਜਿਹੜਾ ਕੁੰਵਰ ਵਿਜੇ ਪ੍ਰਤਾਪ ਨੇ ਖੜਾ ਕੀਤਾ। ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਹੜੇ ਕਿ ਬਹੁਤ ਇਮਾਨਦਾਰੀ ਦੀ ਗੱਲ ਕਰਦੇ ਨੇ ਹਮੇਸ਼ਾ, ਉਹਨਾਂ ਨੂੰ ਜਵਾਬ ਜ਼ਰੂਰ ਦੇਣਾ ਚਾਹੀਦਾ ਜਿੱਡੇ ਵੱਡੇ ਪੱਧਰ ਤੇ ਮੀਡੀਆ ਦੇ ਵਿੱਚ ਗੱਲ ਉੱਠ ਰਹੀ ਆ। ਜਿਹੜਾ ਮੰਤਰੀ ਵਿਜੇ ਸਿੰਗਲਾ ਤੇ ਅਮਿਤ ਰਤਨ ਕੋਟ ਫੱਤਾ ਦੇ ਕੇਸ ਦੇ ਵਿੱਚ ਜੋ ਸਵਾਲ ਮੀਡੀਆ 'ਚ ਉੱਠ ਰਹੇ ਨੇ, ਉਹਨਾਂ ਦਾ ਜਵਾਬ ਮੁੱਖ ਮੰਤਰੀ ਸਾਹਿਬ ਨੂੰ ਵੀ ਦੇਣਾ ਚਾਹੀਦਾ, ਆਮ ਆਦਮੀ ਪਾਰਟੀ ਨੂੰ ਵੀ ਦੇਣਾ ਚਾਹੀਦਾ। ਕੀ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹਨਾਂ ਸਵਾਲਾਂ ਤੇ ਜਵਾਬ ਦੇਣਗੇ ਜਾਂ ਫਿਰ ਚੁੱਪ ਵੱਟ ਜਾਣਗੇ? ਇਹ ਆਉਣ ਵਾਲਾ ਟਾਈਮ ਜਿਹੜਾ ਉਹ ਦੱਸੇਗਾ। ਫਿਲਹਾਲ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ, ਸ਼ੁਕਰੀਆ।